ਪਹਿਲਾਂ ਤਾਂ ਬਹੁਤ ਜ਼ਿਆਦਾ ਡਰ ਸੀਗਾ ਔਰ ਈਵਨ ਕਿ ਲੋਕੀ ਘਰੋਂ ਬਾਹਰ ਨਿਕਲਦੇ ਵੀ ਨਹੀਂ ਸੀਗੇ। ਜਿਹੜਾ ਆ ਵੀ ਜਾਂਦਾ ਸੀ, ਉਹ ਵੀ ਫਟਾਫਟ ਘਰ ਜਾਣ ਨੂੰ ਕਰਦਾ ਸੀ ਕਿ ਮੈਂ ਚੱਲਾਂ ਫਟਾਫਟ।
ਕਸਟਮਰ ਤਾਂ ਸਾਰਾ 90% ਤਾਂ ਕਸਟਮਰ ਹੈ ਹੀ ਨਹੀਂ ਵੈਸੇ ਬਾਜ਼ਾਰ 'ਚ। ਜਦ ਦੀ ਜੰਗ ਦੀ, ਮਤਲਬ ਕਿ ਵਾਰ ਦੀ ਰੌਲਾ ਪਿਆ ਹੈਗਾ, ਇਸ ਕਰਕੇ ਕਸਟਮਰ ਸਾਰਾ ਚੱਲ ਗਿਆ ਹੈਗਾ, ਲੇਬਰ ਕਲਾਸ ਵੀ ਚੱਲ ਚੁੱਕੀ ਹੈ।
ਬਹੁਤ ਜ਼ਿਆਦਾ ਬੱਚੇ ਵੀ ਡਰੇ ਹੋਏ ਸੀ ਸਾਡੇ ਬੱਚੇ, ਈਵਨ ਤਾਂ ਉਹ ਕੱਲੇ ਕੱਲੇ ਕਹਿੰਦੇ ਸੀ, ਇਹਨੂੰ ਬਲੈਕ ਕਰੋ ਜੀ, ਅੰਦਰ ਰੋਸ਼ਨੀ ਨਹੀਂ ਆਉਣੀ ਚਾਹੀਦੀ। ਬੱਚੇ ਨੂੰ ਇੰਨਾ ਡਰ ਸੀ, ਵਿਚਾਰੇ ਜੱਫੀਆਂ ਪਾ ਕੇ ਸੌਂਦੇ ਸੀ ਸਾਡੇ ਨਾਲ।
ਜਿਹੜਾ ਮਾਸਾ ਗਾਹਕ ਚੱਲਣਾ ਸ਼ੁਰੂ ਹੋਇਆ ਸੀ, ਗਰਮੀ ਦਾ ਸੀਜ਼ਨ ਸਟਾਰਟ ਹੋਇਆ ਸੀ, ਉਹ ਇੱਕੋ ਦਮ ਹੀ ਬੈਠ ਗਿਆ ਗਾਹਕ। ਇਸ ਜੰਗ ਦਾ ਇਹ ਨੁਕਸਾਨ ਸਾਨੂੰ ਲੋਕਾਂ ਨੂੰ ਇਹ ਹੋਇਆ, ਬਾਜ਼ਾਰ ਖਾਲੀ ਹੋ ਗਏ ਇੱਕੋ ਦਮ ਹੀ।
पहले तो ऐसा माहौल था कि मतलब मार्केट में बिल्कुल सुनसान, जैसे सुनसान, ऐसे जैसे कर्फ्यू लग गया हो, लेकिन अब सही है, अब थोड़ा बहुत माहौल सही है।
ਜੰਗ ਦੇ ਇੱਕ ਵਿਨਾਸ਼ ਦਾ ਕਾਰਨ ਹੀ ਹੁੰਦਾ ਹੈ। ਬਾਕੀ ਹੁਣ ਇਹ ਜੰਗ ਦਾ ਜਿਹੜਾ ਸਮਝੌਤਾ ਆਪਸ ਵਿੱਚ ਹੋਇਆ, ਇਹਦੇ ਨਾਲ ਥੋੜੀ ਜਿਹੀ ਬਾਜ਼ਾਰ 'ਚ ਅੱਗੇ ਨਾਲੋਂ ਰੌਣਕ ਲੁੱਟਣੀ ਸ਼ੁਰੂ ਵਾਪਸ ਆ ਰਹੀ ਹੈ।
ਸਰ, ਉਮੀਦ ਤੇ ਛੱਡਤੀ ਸੀ, ਇਹ ਝੂਠ ਕਿਉਂ ਬੋਲੀਏ, ਕਿਉਂ ਰੋਜ਼ ਰੋਜ਼ ਧਮਾਕੇ ਹੋ ਰਹੇ ਸੀ, ਕਦੀ ਕਿਤੇ ਫਿਰੋਜ਼ਪੁਰ ਹੋ ਰਹੇ ਸੀ, ਕਿਤੇ ਕਹਿੰਦੇ ਨੇ ਰੋਜ਼ ਕਹਿੰਦੇ ਬਲੈਕ ਆਊਟ ਕਰ ਦਿਓ ਜੀ। ਸ਼ਾਮ 6, 6:30 ਵਜੇ ਘਰ ਚਲੇ ਜਾਈਏ ਸੀਗਾ, ਭਾਈ ਰਸਤੇ ਨਾ ਕਿਤੇ ਅਟਕ ਜਾਈਏ।
ਹੁਣ ਇੱਕ ਸੀਜ਼ਫਾਇਰ ਹੋਈ ਹੈ, ਅਸੀਂ ਤਾਂ ਕਹਿੰਦੇ ਹਾਂ ਜੀ ਚਲੋ ਸੀਜ਼ਫਾਇਰ ਹੋਈ ਹੈ, ਹੁਣ ਕਸਟਮਰ ਆਉਣਾ ਸ਼ੁਰੂ ਹੋਏ। ਕਸਟਮਰ ਨੂੰ ਕਹਿੰਦੇ ਹਾਂ ਕਿ ਤੁਸੀਂ ਆਓ ਬਾਜ਼ਾਰ, ਹੁਣ ਮਾਹੌਲ ਸ਼ਾਂਤ ਹੈ।
ਬਾਜ਼ਾਰ 'ਚ ਕੋਈ ਡਰ ਦਾ ਮਾਹੌਲ ਨਹੀਂ ਹੈਗਾ, ਸਾਰੇ ਬਾਜ਼ਾਰ ਖੁੱਲੇ ਨੇ, ਆਮ ਵਾਂਗੂ ਸੁੱਖ ਸ਼ਾਂਤੀ ਮਾਨ ਦੇ ਨਾਲ ਖੁੱਲੇ ਹੋਏ ਨੇ। ਆਪਣੀ ਆਓ ਸ਼ੋਪਿੰਗ ਕਰੋ ਤੇ ਕੋਈ ਜਿਹੜੀ ਜੰਗ ਰੁਕੀ ਹੈ, ਇਹ ਬਹੁਤ ਹੀ ਵਧੀਆ, ਦੋਨਾਂ ਮੁਲਕਾਂ ਦੇ ਲਈ ਵਧੀਆ ਜੀ।
ਪਹਿਲਾਂ ਨੋਟਬੰਦੀ ਆ ਗਈ, ਫਿਰ ਕਰੋਨਾ ਆ ਗਿਆ, ਹੁਣ ਇਹ ਚੀਜ਼ ਆ ਗਈ। ਸਰਦੀ ਦਾ ਸੀਜ਼ਨ, ਠੰਡ ਨਹੀਂ ਪੈ ਰਹੀ, ਇਹ ਉਹ ਜ਼ਿਆਦਾ ਉਹ ਰਿਸਕੀ ਹੋਈ ਜਾ ਰਿਹਾ ਵਾ। ਹਰ ਪਾਸੇ ਵਪਾਰੀ ਜਿਹੜਾ ਮਰਦਾ ਹੀ ਜਾ ਰਿਹਾ ਵਾ।
ਕੋਈ ਘਟਨਾ ਨਹੀਂ ਹੋਈ, ਤਦ ਦੀ ਬਾਜ਼ਾਰ 'ਚ ਚਹਿਲ ਪਹਿਲ ਪੂਰੀ ਹੈ। ਇੱਦਾਂ ਅਸੀਂ ਵਪਾਰੀ ਲੱਗਾ ਕੰਮ ਪ੍ਰਾਰਥਨਾ ਕਰਾਂਗੇ, ਭਾਈ ਘਰੋਂ ਨਿਕਲੋ, ਕੋਈ ਡਰ ਦਾ ਮਾਹੌਲ ਨਹੀਂ ਹੈ, ਸਭ ਪਾਸੇ ਸ਼ਾਂਤੀ ਹੈ।
ਮੈਂ ਇਸ ਵਕਤ Ludhiana ਦੇ ਚੌੜਾ ਬਾਜ਼ਾਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਕੁਝ ਪਿਛਲੇ ਸਮੇਂ ਤੋਂ ਲਗਾਤਾਰ ਡਰ ਦਾ ਮਾਹੌਲ ਲੋਕਾਂ ਦੇ ਵਿੱਚ ਪੈਦਾ ਹੋਇਆ ਸੀਗਾ ਤੇ ਵਪਾਰੀਆਂ ਦੇ ਵਿੱਚ ਕਾਫੀ ਚਿੰਤਾ ਦਾ ਵਿਸ਼ਾ ਪੈਦਾ ਹੋ ਗਿਆ ਸੀਗਾ, ਕਿਉਂਕਿ ਜ਼ਿਆਦਾ ਤਣਾਅਪੂਰਨ ਮਾਹੌਲ ਦੋ ਦੇਸ਼ਾਂ ਦੇ ਵਿੱਚ ਲਗਾਤਾਰ ਦਿਖਾਈ ਦਿੰਦਾ ਹੋਇਆ ਨਜ਼ਰ ਆ ਰਿਹਾ ਸੀਗਾ। ਤੇ ਉਸ ਤੋਂ ਬਾਅਦ ਡੋਨਾਲਡ ਟਰੰਪ ਦੇ ਵੱਲੋਂ ਇਹ ਦੋ ਦੇਸ਼ਾਂ ਵੱਲੋਂ ਸਮਝੌਤਾ ਕਰਾਇਆ ਗਿਆ ਤੇ ਉਸ ਤੋਂ ਬਾਅਦ ਇੱਕ ਖੁਸ਼ੀ ਦੀ ਲਹਿਰ ਜਿਹੜੀ ਕਿ ਵਪਾਰੀ ਦੇ ਵਿੱਚ ਤੇ ਲੋਕਾਂ ਦੇ ਵਿੱਚ ਉੱਠੀ। ਹੁਣ ਇੱਥੇ ਦੇ ਵਪਾਰੀ ਦੇ ਨਾਲ ਗੱਲਬਾਤ ਕਰਾਂਗੇ, ਮਾਹੌਲ ਕਿਸ ਤਰ੍ਹਾਂ ਦਾ ਵਾ ਬਾਜ਼ਾਰ ਦਾ। ਗੱਲਬਾਤ। ਸਰ, ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਟਾਈਮ ਹੁਣ ਬਾਜ਼ਾਰ ਦੇ ਵਿੱਚ?
ਹੁਣ ਤਾਂ ਸ਼ਾਂਤ ਹੈ ਜੀ। ਜਦ ਦਾ ਇਹ ਹੋ ਗਈ ਤੁਹਾਡੀ ਸੁਲ੍ਹਾ ਸਲਾਈ ਹੋ ਗਈ ਹੈ, ਸੀਜ਼ਫਾਇਰ ਹੋਇਆ, ਤਦ ਦਾ ਕੁਛ ਚੱਲ ਪਿਆ ਕੱਲ੍ਹ ਤੋਂ ਕੁਛ ਕੰਮ। ਤੋਂ ਪਹਿਲਾਂ ਜਿਹੜਾ ਸੀਗਾ, ਪਹਿਲਾਂ ਤਾਂ ਬਹੁਤ ਜ਼ਿਆਦਾ ਡਰ ਸੀਗਾ ਔਰ ਈਵਨ ਕਿ ਲੋਕੀ ਘਰੋਂ ਬਾਹਰ ਨਿਕਲਦੇ ਵੀ ਨਹੀਂ ਸੀਗੇ। ਜਿਹੜਾ ਆ ਵੀ ਜਾਂਦਾ ਸੀ, ਉਹ ਵੀ ਫਟਾਫਟ ਘਰ ਜਾਣ ਨੂੰ ਕਰਦਾ ਸੀ ਕਿ ਮੈਂ ਚੱਲਾਂ ਫਟਾਫਟ। ਹੁਣ ਤਾਂ ਫਿਰ ਵੀ ਕੁਛ ਸ਼ਾਂਤ ਹੈ ਔਰ ਅਸੀਂ ਕਹਿੰਦੇ ਹਾਂ ਕਿ ਸ਼ਾਂਤੀ ਰਵੇ ਤਾਂ ਕਿ ਦੋਨਾਂ ਮੁਲਕਾਂ ਦਾ ਵਿੱਚ ਜਿਹੜਾ ਸਹਿਯੋਗ ਬਣਿਆ ਬਣਿਆ ਰਵੇ ਔਰ ਵਪਾਰ ਦੇ ਵਿੱਚ ਕੋਈ ਤੇ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਾ ਆਵੇ ਬਸ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਪੀਲ ਕਰਨਾ, ਇਸ ਟਾਈਮ ਮਾਹੌਲ ਸ਼ਾਂਤ ਹੈ, ਬਾਜ਼ਾਰ 'ਚ ਆਓ, ਆਪਣਾ ਜੋ ਵੀ ਖਰੀਦਦਾਰੀ ਕਰਨੀ ਹੈ ਜਾਂ ਜੋ ਵੀ ਮਾਰਕੀਟਿੰਗ ਕਰਨੀ ਕਰੋ, ਕੋਈ ਐਸੀ ਡਰ ਵਾਲੀ ਗੱਲ ਨਹੀਂ ਹੈ।
ਕਸਟਮਰ ਤਾਂ ਸਾਰਾ 90% ਤਾਂ ਕਸਟਮਰ ਹੈ ਹੀ ਨਹੀਂ ਵੈਸੇ ਬਾਜ਼ਾਰ 'ਚ। ਜਦ ਦੀ ਜੰਗ ਦੀ ਮਤਲਬ ਕਿ ਵਾਰ ਦੀ ਰੋਲਾ ਪਿਆ ਹੈਗਾ, ਇਸ ਕਰਕੇ ਕਸਟਮਰ ਸਾਰਾ ਚੱਲ ਗਿਆ ਹੈਗਾ, ਲੇਬਰ ਕਲਾਸ ਵੀ ਚੱਲ ਚੁੱਕੀ ਹੈ। ਪਰ ਠੀਕ ਹੈ, ਹੌਲੀ ਹੌਲੀ ਮਾਹੌਲ ਚੇਂਜ ਹੋ ਰਿਹਾ ਹੈ। ਔਰ ਆਪਣੀ ਆਰਮੀ ਔਰ ਆਪਣੇ ਪ੍ਰਾਈਮ ਮਿਨਿਸਟਰ ਸਾਹਿਬ ਦੀ ਆਪਾਂ ਤਾਰੀਫ ਕਰਾਂਗੇ, ਜਿਨ੍ਹਾਂ ਨੇ ਆਪਣੇ ਦੇਸ਼ ਤੇ ਕੁਝ ਹੋਣ ਨਹੀਂ ਦਿੱਤਾ, ਵਾਰ ਨਹੀਂ ਹੋਣ ਦਿੱਤਾ। ਅਗਰ ਥੋੜਾ ਹੋਰ ਪ੍ਰਾਈਮ ਮਿਨਿਸਟਰ ਸਾਹਿਬ ਜ਼ੋਰ ਲਾਉਂਦੇ, ਸ਼ਾਇਦ ਪੀਓਕੇ ਵੀ ਆਪਣੇ ਹੱਥ ਹੀ ਹੁੰਦਾ ਇਸ ਵਕਤ, ਪੀਓਕੇ ਆਪਾਂ ਲੈ ਲੈਂਦੇ।
ਬਾਜ਼ਾਰ ਦੇ ਹਾਲਾਤ ਇਸ ਸਮੇਂ ਕਿਸ
ਭਾਜੀ, ਬਾਜ਼ਾਰ ਦੇ ਹਾਲਾਤ ਇਸ ਵਕਤ ਕੁਛ ਨਹੀਂ ਹੈ। ਲੋਕੀ ਇਸ ਵਕਤ ਨਾਰਮਲ ਰੂਟੀਨ 'ਚ ਆ ਰਹੇ, ਰੂਟੀਨ 'ਚ ਜਾ ਰਹੇ, ਬਟ ਕਸਟਮਰ ਬਿਲਕੁਲ ਨਹੀਂ ਹੈ ਬਾਜ਼ਾਰ 'ਚ। ਬਿਲਕੁਲ ਮੰਦੀ ਦਾ ਦੌਰ ਚੱਲ ਰਿਹਾ ਕਿ ਗਰਮੀਆਂ 'ਚ ਅੱਗੇ ਕਸਟਮਰ ਆਉਂਦੇ ਸੀ, ਕਸਟਮਰ ਹੁਣ ਪਰਚੇਸ 10 ਰੁਪਏ ਚੀਜ਼ ਪਰਚੇਸ ਕਰਦੇ ਸੋਚਦਾ, ਕਿਉਂਕਿ ਅਗਲਾ ਸੋਚਦਾ ਫਿਊਚਰ 'ਚ, ਇਨ ਪ੍ਰੈਜ਼ੈਂਟ, ਇਨ ਫਿਊਚਰ ਅਗਰ ਕੋਈ ਫਿਰ ਐਕਟੀਵਿਟੀ ਹੋ ਗਈ ਤਾਂ ਹਰ ਬੰਦਾ ਆਪਣਾ ਬੈਕਅਪ ਲੈ ਕੇ ਚੱਲ ਰਿਹਾ। ਤੇ ਇਸ ਕਰਕੇ ਕਸਟਮਰ ਬਾਜ਼ਾਰ 'ਚ ਬਿਲਕੁਲ ਨਹੀਂ ਆ ਰਿਹਾ, ਬਸ ਬੈਕਅਪ ਲੈ ਕੇ ਚੱਲ ਰਿਹਾ, ਪੈਸੇ ਨੂੰ ਸੇਵ ਕਰਕੇ ਚੱਲ ਰਿਹਾ ਕਿ ਪੈਸੇ ਕਿਤੇ ਇਨਵੈਸਟ ਨਹੀਂ ਕਰੇ, ਕੋਈ ਪਰਚੇਜ਼ ਨਹੀਂ ਕਰੇ, ਕੋਈ ਕੱਪੜੇ ਨਹੀਂ ਖਰੀਦ ਰਿਹਾ, ਕੋਈ ਆਪਣੇ ਜਿਹੜੇ ਲਾਈਫ ਦੇ ਜਿਹੜੇ ਰੂਟੀਨ ਦੇ ਪਾਰਟਸ ਹੁੰਦੇ ਕੁਛ ਨਹੀਂ ਖਰੀਦ ਰਿਹਾ। ਬਸ ਆਹ ਵਾ ਰਾਸ਼ਨ ਪਾਣੀ ਆਪਣਾ ਪਬਲਿਕ ਖਰੀਦ ਕੇ ਰੱਖ ਰਹੀ ਹੈ। ਉਹਨਾਂ ਨੂੰ ਹਾਲੇ ਵੀ ਲੱਗਦਾ ਹੈ ਕਿ ਕੱਲ ਪਾਕਿਸਤਾਨ ਕੋਈ ਐਸੀ ਹਰਕਤ ਕਰ ਦੇਵੇ ਜਿਸ ਕਰਕੇ ਫੇਰ ਪ੍ਰੋਬਲਮ ਕ੍ਰੀਏਟ ਨਾ ਹੋਵੇ। ਆਹੀ ਬਾਜ਼ਾਰ 'ਚ ਮੰਦੀ ਦਾ ਦੌਰ ਹੀ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਪੀਲ ਇਹ ਕਰਨਾ ਚਾਹੁੰਦੇ ਹਾਂ ਜੀ ਆਪਾਂ, ਦੇਖੋ ਜੀ, ਆਪਣੀ ਗਵਰਨਮੈਂਟ ਔਰ ਆਪਣੀ ਆਰਮੀ ਸਟਰੋਂਗ ਹੈ, ਦੇਸ਼ ਤੇ ਕੁਝ ਵੈਸੇ ਪ੍ਰੋਬਲਮ ਆਈ ਨਹੀਂ, ਨਾ ਆਉਣ ਦੇਣਗੇ। ਔਰ ਲੋਕਾਂ 'ਚ ਕੋਈ ਪੈਨਿਕ ਹੋਣ ਦੀ ਲੋੜ ਨਹੀਂ, ਨਾਰਮਲ ਜੀਵਨ ਜੀਓ, ਆਪਣਾ ਵਪਾਰ ਨੂੰ ਵਧਾਓ ਔਰ ਆਪਣਾ ਜਿੱਦਾਂ ਲਾਈਫ ਇੰਜੋਏ ਕਰੇ ਉੱਦਾਂ ਕਰੋ।
ਠੀਕ ਹੈ।
Thank you so much.
ਬਾਜ਼ਾਰ ਦੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ, ਬਾਜ਼ਾਰ ਖਾਲੀ ਹੈ।
ਆਉਣ ਬਾਜ਼ਾਰ ਦੇ ਵਿੱਚ, ਕਿਉਂਕਿ
ਸਰ, ਬਾਜ਼ਾਰ ਇੱਦਾਂ ਦੀ ਕੋਈ ਦਿੱਕਤ ਨਹੀਂ ਹੈਗੀ। ਜਿਹੜੀ ਦਿੱਕਤ ਹੈ ਉੱਥੇ ਕਿ ਨਾ ਮੈਂ ਅੰਮ੍ਰਿਤਸਰ ਦੇ ਵੀ ਦਿੱਕਤ ਹੈਗੀ ਹੈ, ਫਿਰੋਜ਼ਪੁਰ 'ਚ ਦਿੱਕਤ ਹੈ, ਤੁਸੀਂ ਦੇਖ ਰਹੇ ਹੋ ਬਾਜ਼ਾਰ ਚੱਲ ਰਿਹਾ।
ਬਾਜ਼ਾਰ ਦੇ ਵਿੱਚ ਕਿਸ ਤਰ੍ਹਾਂ ਆਉਣ ਲੋਕ, ਕਿਉਂਕਿ ਲੋਕ ਹਾਲੇ ਵੀ ਥੋੜਾ ਥੋੜਾ ਡਰ ਰਹੇ ਨੇ?
ਸਰ, ਕੋਈ ਦਿੱਕਤ ਨਹੀਂ ਹੈ, ਸਾਰਾ ਹੁਣ ਕੰਮਕਾਰ, ਸਰ, ਕੰਮਕਾਰ ਦੇ ਦਿਨ ਕਿ ਹੁਣ ਗਰਮੀਆਂ ਦੇ ਦਿਨ, ਹੁਣ ਦੇਖੋ ਤੁਸੀਂ ਟੀ-ਸ਼ਰਟ ਪਾਈ ਹੈ, ਹੁਣ ਪਿਛਲੇ ਸਾਲ ਦੀ ਵੀ ਪਾ ਸਕਦੇ ਹੈ, ਇਸ ਸਾਲ ਵੀ ਲਿੱਤੀ ਜਾ ਸਕਦੀ। ਹੁਣ ਇਸ ਵੇਲੇ ਜਿਹੜੀ ਨਵੀਂ ਗਰਮੀ ਹੈ, ਗਰਮੀਆਂ ਵਿੱਚ ਤਾਂ ਤੁਸੀਂ ਗਰਮੀਆਂ ਦੀ ਟੀ-ਸ਼ਰਟ ਲਓਗੇ ਨਾ। ਜੇ ਹੁਣ ਤੁਸੀਂ ਨਵਾਂ ਕੋਈ ਚੀਜ਼ ਲੈਣੀ ਤਾਂ ਬਾਜ਼ਾਰ 'ਚ ਤੁਹਾਨੂੰ ਆਉਣਾ ਹੀ ਪੈਣਾ, ਕੋਈ ਦਿੱਕਤ ਵਾਲੀ ਗੱਲ ਕੋਈ ਨਹੀਂ ਹੈ। ਅਸੀਂ ਇਹੀ ਕਹਿਣਾ ਚਾਹੁੰਦੇ ਪਬਲਿਕ ਨੂੰ, ਬਾਜ਼ਾਰ 'ਚ ਕੋਈ ਦਿੱਕਤ ਨਹੀਂ ਹੈਗੀ, ਪ੍ਰਸ਼ਾਸਨ ਬਹੁਤ ਵੱਡਾ ਹੈ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ, ਬਹੁਤ ਵਧੀਆ ਕੰਮ ਕਰ ਰਿਹਾ ਹੈਗਾ।
ਤੇ ਹੁਣ ਬਾਜ਼ਾਰ ਦੇ ਕੀ ਇਸ ਟਾਈਮ ਹਾਲਾਤ ਨੇ?
ਦੇਖੋ ਜੀ, 2-3 ਦਿਨ ਤਾਂ ਪਹਿਲਾਂ ਬਹੁਤ ਜ਼ਿਆਦਾ ਟੈਂਸ ਸੀ, ਬਹੁਤ ਜ਼ਿਆਦਾ ਬੱਚੇ ਵੀ ਡਰੇ ਹੋਏ ਸੀ ਸਾਡੇ ਬੱਚੇ। ਈਵਨ ਤਾਂ ਉਹ ਇਕੱਲੇ ਇਕੱਲੇ ਕਹਿੰਦੇ ਸੀ ਇਹਨੂੰ ਬਲੈਕ ਕਰੋ ਜੀ, ਅੰਦਰ ਰੋਸ਼ਨੀ ਨਹੀਂ ਆਉਣੀ ਚਾਹੀਦੀ। ਬੱਚੇ ਨੂੰ ਇੰਨਾ ਡਰ ਸੀ, ਵਿਚਾਰੇ ਜੱਫੀਆਂ ਪਾ ਕੇ ਸੌਂਦੇ ਸੀ ਸਾਡੇ ਨਾਲ ਵੀ ਲੜਾਈ ਨਹੀਂ ਹੋਣੀ ਚਾਹੀਦੀ। ਦੇਖੋ ਜੇ ਲੜਾਈ ਹੋ ਜਾਏਗੀ ਤਾਂ ਬਹੁਤ ਨੁਕਸਾਨ ਹੋਏਗਾ ਦੋਨਾਂ ਮੁਲਕਾਂ ਦਾ। ਅਸੀਂ ਤਾਂ ਕਹਿੰਦੇ ਹਾਂ ਪਰਮਾਤਮਾ ਕਰਕੇ ਸ਼ਾਂਤੀ ਰਵੇ, ਕਿਉਂ ਕਰੋਨਾ ਟਾਈਮ ਹੀ ਬਹੁਤ ਜ਼ਿਆਦਾ ਅਸੀਂ ਮਾੜਾ ਹਾਲਾਤ ਵੇਖੇ ਆ। ਦੁਕਾਨਦਾਰਾਂ ਨੇ ਆਪਣੇ ਆਪ ਨੂੰ ਕਿੱਦਾਂ ਸਰਵਾਈਵ ਕੀਤਾ ਹੈ, ਕਿਤੋਂ ਪੈਸੇ ਕਿਤੇ ਕੋ ਫੜ, ਕਿਤੇ ਕੋ ਫੜ ਕੇ ਭੁਗਤਾਨ ਕਰ, ਕਿਤੇ ਕੋ ਫੜ ਕੇ ਖਰਚਾ ਕਰ, ਇਹ ਬਹੁਤ ਬਹੁਤ ਮਾੜਾ ਟਾਈਮ ਸੀਗਾ। ਅਸੀਂ ਤਾਂ ਨਹੀਂ ਪ੍ਰਾਰਥਨਾ ਕਰਾਂਗੇ ਜਿਹੜਾ ਸੀਜ਼ਫਾਇਰ ਹੋਇਆ, ਪਰਮਾਤਮਾ ਅੱਗੇ ਕਿ ਦੋਨਾਂ ਮੁਲਕਾਂ ਨੂੰ ਪਰਮਾਤਮਾ ਅਕਲ ਦੇਵੇ, ਸ਼ਾਂਤੀ ਨਾਲ ਰਹਿਣ, ਤਾਂ ਕਿ ਬਾਜ਼ਾਰ ਦੇ ਵਿੱਚ ਪੂਰੀ ਚਹਿਲ ਪਹਿਲ ਹੋਵੇ। ਜਦ ਦੇ ਕੱਲ ਦੀ ਕੋਈ ਘਟਨਾ ਨਹੀਂ ਹੋਈ, ਤਦ ਹੀ ਬਾਜ਼ਾਰ 'ਚ ਚਹਿਲ ਪਹਿਲ ਪੂਰੀ ਹੈ। ਇੱਦਾਂ ਅਸੀਂ ਵਪਾਰੀ ਗਾਹਕਾਂ ਨੂੰ ਪ੍ਰਾਰਥਨਾ ਕਰਾਂਗੇ, ਭਾਈ ਘਰੋਂ ਨਿਕਲੋ, ਕੋਈ ਡਰ ਦਾ ਮਾਹੌਲ ਨਹੀਂ ਹੈ, ਸਭ ਪਾਸੇ ਸ਼ਾਂਤੀ ਹੈ। ਪਰਮਾਤਮਾ ਕਰਕੇ ਅੱਗੇ ਵੀ ਸ਼ਾਂਤੀ ਰਹੇਗੀ। ਕੁਛ ਲੇਬਰ ਵਾਪਸ ਚਲੀ ਗਈ ਹੈ, ਉਹ ਯਕਦਮ ਥੱਲੇ ਵਾਪਸ ਨਹੀਂ ਆਏਗੀ। ਤੇ ਜਿਹੜੀ ਪੱਕੀ ਲੇਬਰ ਇੱਥੇ ਰਹਿੰਦੀ ਹੈ, ਉਹਦਾ ਖਰਚਾ ਤੇ ਪੈਣਾ ਹੀ, ਚਾਹੇ ਅਸੀਂ ਦੁਕਾਨ ਤੇ ਬੋਣੀ ਕਰੀਏ ਜਾਂ ਨਾ ਕਰੀਏ, ਉਹਨਾਂ ਨਾਲ ਪੈਸੇ ਦੇਣੇ ਆ, ਕਿਉਂ ਅਸੀਂ ਵੀ ਖਾਣਾ ਤੇ ਉਹਨਾਂ ਨੇ ਵੀ ਖਾਣਾ ਵਿਚਾਰਿਆਂ ਨੇ। ਇਹ ਮਾਰ ਦੁਕਾਨਦਾਰ ਨੂੰ ਦੋਹਰੀ ਮਾਰ ਪੈਂਦੀ ਹੈ। ਜਾਂ ਤੇ ਸਰਕਾਰ ਕੋਈ ਬੰਦੇ ਦੀ ਮਦਦ ਕਰੇ, ਲੋ ਭਾਈ ਜੰਗ ਲੱਗੀ, ਤੁਹਾਨੂੰ ਕੋਈ ਇਹ ਤੁਹਾਨੂੰ ਸਹੂਲੀਅਤ ਦੇ ਰਹੇ ਆ, ਕੋਈ ਫੈਸਿਲਿਟੀ ਗਵਰਨਮੈਂਟ ਵੱਲੋਂ ਨਹੀਂ ਮਿਲਦੀ ਹੈ। ਉਹਦੇ ਵਿੱਚ ਆ ਕੇ ਦੁਕਾਨਦਾਰ ਹੀ ਮਰਦਾ ਹੈ। ਸਰ, ਉਮੀਦ ਤੇ ਛੱਡਤੀ ਸੀ, ਇਹ ਝੂਠ ਕਿਉਂ ਬੋਲੀਏ, ਕਿਉਂ ਰੋਜ਼ ਰੋਜ਼ ਧਮਾਕੇ ਹੋ ਰਹੇ ਸੀ, ਕਦੀ ਕਿਤੇ ਫਿਰੋਜ਼ਪੁਰ ਹੋ ਰਹੇ ਸੀ, ਕਿਤੇ ਕਹਿੰਦੇ ਨੇ ਰੋਜ਼ ਕਹਿੰਦੇ ਬਲੈਕ ਆਊਟ ਕਰ ਦਿਓ ਜੀ। ਸ਼ਾਮ 6, 6:30 ਵਜੇ ਘਰ ਚਲੇ ਜਾਈਏ ਸੀਗਾ, ਭਾਈ ਰਸਤੇ ਨਾ ਕਿਤੇ ਅਟਕ ਜਾਈਏ।
ਅਗਰ ਗਰਮੀ ਦੀ ਗੱਲ ਕਰੀਏ, ਗਰਮੀ ਤੋਂ ਕਦੋਂ ਸ਼ੁਰੂਆਤ ਹੁੰਦੀ ਹੈ? ਸ਼ਾਮ ਵੇਲੇ ਹੁੰਦੀ?
ਸਰ, ਗਰਮੀ ਸ਼ੁਰੂਆਤ ਤਾਂ ਦੁਪਹਿਰ ਨੂੰ ਹੋ ਜਾਂਦੀ 11, 12 ਵਜੇ ਤੱਕ। ਦੇਖੋ ਪੂਰਾ ਧੁੱਪ ਹੁੰਦੀ, ਤੁਸੀਂ ਨਿਕਲ ਨਹੀਂ ਸਕਦੇ ਤੇ ਗਾਹਕ ਜਾਂ ਸ਼ਾਮ ਨੂੰ 4 ਵਜੇ ਬਾਅਦ ਨਿਕਲਦਾ।
ਬਲੈਕ ਆਊਟ ਹੋਇਆ ਸੀਗਾ, ਉਦੋਂ ਦਿੱਕਤ ਆ ਰਹੀ ਸੀਗੀ?
ਸਰ, ਬਲੈਕ ਆਊਟ ਦਿੱਕਤ, ਹਰ ਬੰਦੇ ਰਾਸ਼ਨ ਦੇ ਰਸ਼ ਸੀਗਾ, ਕੱਪੜੇ ਵਾਲੇ ਦੁਕਾਨਦਾਰ ਵਿਹਲੇ ਬੈਠੇ ਸੀਗੇ। ਹਰ ਬੰਦਾ ਕਹਿੰਦਾ ਮੈਂ ਰਾਸ਼ਨ 3-3 ਮਹੀਨੇ, 4-4 ਮਹੀਨੇ ਲੈ ਲਵਾਂ। ਉਹੀ ਕਰਕੇ ਕਹਿੰਦੇ ਨੇ ਹਰ ਚੀਜ਼ ਦੇ ਰੇਟ ਵੀ ਵਧੇ ਕੁਝ ਚੀਜ਼ਾਂ ਦੇ, ਲੋਕਾਂ ਨੇ ਪੈਨਿਕ ਇੰਨਾ ਜ਼ਿਆਦਾ ਕਰਤਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਸੀਂ ਇਹੀ ਅਪੀਲ ਕਰਾਂਗੇ, ਅਮਨ ਅਮਾਨ ਨਾਲ ਰਹੋ, ਜੋ ਤੁਸੀਂ ਕਰ ਸਕਦੇ ਹੋ ਉਹ ਕਰੋ, ਪਰਮਾਤਮਾ ਅੱਗੇ ਅਰਦਾਸ ਕਰੋ ਕਿ ਦੁਨੀਆ ਤੇ ਸ਼ਾਂਤੀ ਰਵੇ, ਸ਼ਾਂਤੀ ਤੋਂ ਇਲਾਵਾ ਕੋਈ ਚੀਜ਼ ਨਹੀਂ ਹੈ।
ਵਪਾਰੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਵਪਾਰੀਆਂ ਨੂੰ ਸੁਨੇਹਾ ਦੇਵਾਂਗੇ, ਭਾਈ ਖੁੱਲ੍ਹ ਕੇ ਕੰਮ ਕਰੋ, ਕੋਈ ਡਰਨ ਦੀ ਕੋਈ ਲੋੜ ਨਹੀਂ ਹੈ। ਹੁਣ ਸਮਝੌਤਾ ਹੋ ਗਿਆ ਹੈ, ਪਰਮਾਤਮਾ ਕਰਕੇ ਇਹ ਅਮਲ 'ਚ ਰਵੇ।
ਇੰਪੈਕਟ ਤਾਂ ਜਦੋਂ ਜੰਗ ਲੱਗੀ ਹੈ ਜਾਂ ਪ੍ਰੀ ਜੰਗ ਕਹਿ ਲਓ, ਜੋ ਵੀ ਹੈਗਾ ਸੀ, ਜਿਹੜੀ ਆਪਸ ਜਿਹਨਾਂ ਦੋ ਮੁਲਕਾਂ ਦੇ ਵਿੱਚ ਹੋਇਆ ਵਾ ਸਾਰਾ ਕੁਝ, ਉਹਦੇ ਬਾਜ਼ਾਰ ਨੂੰ ਇੰਪੈਕਟ ਤਾਂ ਪਿਆ ਹੀ ਹੈ। ਵਪਾਰ ਇੱਕੋ ਦਮ ਬਹਿ ਗਿਆ। ਜਿਹੜਾ ਮਾਸਾ ਗਾਹਕ ਚੱਲਣਾ ਸ਼ੁਰੂ ਹੋਇਆ ਸੀ, ਗਰਮੀ ਦਾ ਸੀਜ਼ਨ ਸਟਾਰਟ ਹੋਇਆ ਸੀ, ਉਹ ਇੱਕੋ ਦਮ ਹੀ ਬੈਠ ਗਿਆ ਗਾਹਕ। ਇਸ ਜੰਗ ਦਾ ਇਹ ਨੁਕਸਾਨ ਸਾਨੂੰ ਲੋਕਾਂ ਨੂੰ ਇਹ ਹੋਇਆ, ਬਾਜ਼ਾਰ ਖਾਲੀ ਹੋ ਗਏ ਇੱਕੋ ਦਮ ਹੀ। ਜੇ 100 ਗਾਹਕ ਆਇਆ ਤਾਂ ਉਹਦੇ ਚ ਸਮਝ ਲਓ 90 ਗਾਹਕ ਇਹ ਗੱਲ ਕਰਦੇ ਸੀਗੇ ਕਿ ਇਹ ਚੀਜ਼ ਨੂੰ ਹੋਣਾ ਨਹੀਂ ਚਾਹੀਦਾ। ਰੀਜ਼ਨ ਕੀ ਹੈ? ਇੰਪੈਕਟ ਤਾਂ ਹਰ ਇੱਕ ਚੀਜ਼ ਦਾ ਇੰਪੈਕਟ, ਜੇ ਅੱਛਾ ਇੰਪੈਕਟ ਹੈ ਤਾਂ ਮਾੜਾ ਇੰਪੈਕਟ ਨਾਲ ਹੈ। ਇਕੋਨਮੀ ਦੇ ਉੱਤੇ ਇੰਪੈਕਟ ਤਾਂ ਪੈਣਾ ਹੀ ਪੈਣਾ ਹੈਗਾ। ਵਪਾਰੀ ਆ ਕੇ ਗਾਹਕ ਆਉਣ ਦੇ ਵੇਲੇ ਡਰਦਾ ਸੀ ਬਾਜ਼ਾਰ ਦੇ ਵਿੱਚ ਕਿ ਅਸੀਂ ਫਟਾਫਟ ਘਰ ਸਮਾਨ ਪਰਚੇਜ਼ ਕਰਕੇ ਘਰ ਨੂੰ ਚਲੇ ਜਾਈਏ ਆਪਣੇ ਨੂੰ।
ਅੱਛਾ, ਕਈਆਂ ਖਰਚੇ ਹੁੰਦੇ ਤੁਹਾਡੇ, ਕੀ ਕੀ ਖਰਚੇ ਸੀਗੇ ਤੁਹਾਡੇ ਉਦੋਂ, ਕੀ ਕੀ ਉਮੀਦਾਂ ਸੀਗੀਆਂ, ਜਿਹੜੀਆਂ ਉਮੀਦਾਂ ਖਰਾਬ ਹੋ ਗਈਆਂ ਸੀ ਤੁਹਾਡੀਆਂ?
ਦੇਖੋ, ਦੁਕਾਨਾਂ ਦੇ ਤਾਂ ਜਦੋਂ ਤੁਸੀਂ ਸ਼ਟਰ ਦਾ ਤਾਲਾ ਖੋਲ੍ਹਦੇ ਹੋ, ਤੁਹਾਡੇ ਖਰਚੇ ਉਸੇ ਟਾਈਮ ਸ਼ੁਰੂ ਹੋ ਜਾਂਦੇ ਆ। ਬਿਜਲੀ ਦਾ ਖਰਚਾ, ਲੇਬਰ ਦਾ ਖਰਚਾ, ਆਪਣਾ ਖਰਚਾ, ਘਰ ਦਾ ਖਰਚਾ, ਦੁਕਾਨਾਂ ਦੀ ਮੇਨਟੇਨੈਂਸ ਦਾ ਖਰਚਾ, ਹਰ ਚੀਜ਼ ਦਾ ਖਰਚਾ ਵਾ। ਉਹਦੀ ਟੈਨਸ਼ਨ ਤਾਂ ਵਪਾਰੀ ਨੂੰ ਹਰ ਵੇਲੇ ਰਹਿੰਦੀ ਹੈਗੀ ਹੈ। ਇਹਨਾਂ ਦਿਨਾਂ 'ਚ ਆ ਕੇ ਹੋਰ ਜ਼ਿਆਦਾ ਵੱਧ ਗਈ, ਕਿਉਂਕਿ ਇਹ ਸੀਜ਼ਨ ਦਾ ਹਾਲੇ ਸਟਾਰਟਿੰਗ ਟਾਈਮ ਸੀਗਾ, ਲੇਕਿਨ ਇੱਕੋ ਦਮ ਹੀ ਟੈਨਸ਼ਨ ਪੈਣ ਨਾਲ ਕਿ ਇੱਕੋ ਦਮ ਬੈਠ ਗਿਆ ਸੀਜ਼ਨ।
ਜੀ ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਹਰ ਵਕਤ ਸੀਜ਼ਨ ਦੇ ਵਿੱਚ ਕਿਸੇ ਨਾ ਕਿਤੇ ਕੋਈ ਦਿੱਕਤ ਪਰੇਸ਼ਾਨੀ ਆ ਜਾਂਦੀ ਹੈ?
ਦੇਖੋ, ਪਿਛਲੇ 4-5 ਸਾਲਾਂ ਤੋਂ ਲੈ ਲਓ ਤੁਸੀਂ, ਆਪਾਂ ਉਹੀ ਦੇਖਦੇ ਆ ਰਹੇ ਹਾਂ। ਵਪਾਰੀ ਦਾ ਜਿਹੜਾ ਸਾਡੀ ਲਾਈਨ ਦਾ ਵਪਾਰੀ, ਉਹ ਤਾਂ ਮਰਦਾ ਹੀ ਜਾ ਰਿਹਾ ਵਾ। ਟਿਲ ਨੋਟਬੰਦੀ ਤੋਂ ਲੈ ਕੇ ਹੁਣ ਤੱਕ ਤੁਸੀਂ ਦੇਖਦੇ ਆ ਜਾਓ, ਸੀਜ਼ਨ ਜਦੋਂ ਸਟਾਰਟਿੰਗ ਹੋਣ ਲੱਗਦਾ ਹੈ ਤਾਂ ਗਰਮੀ ਦਾ ਸੀਜ਼ਨ ਹੁੰਦਾ 9 ਮਹੀਨੇ ਦਾ, 10 ਮਹੀਨੇ ਦਾ, ਸਟਾਰਟਿੰਗ ਹੋਣ ਲੱਗਦਾ ਹੈ, ਕੁਝ ਨਾ ਕੁਝ। ਪਹਿਲਾਂ ਨੋਟਬੰਦੀ ਆ ਗਈ, ਫਿਰ ਕਰੋਨਾ ਆ ਗਿਆ, ਹੁਣ ਇਹ ਚੀਜ਼ ਆ ਗਈ। ਸਰਦੀ ਦਾ ਸੀਜ਼ਨ, ਠੰਡ ਨਹੀਂ ਪੈ ਰਹੀ, ਇਹ ਉਹ ਜ਼ਿਆਦਾ ਉਹ ਰਿਸਕੀ ਹੋਈ ਜਾ ਰਿਹਾ ਵਾ। ਹਰ ਪਾਸੇ ਵਪਾਰੀ ਜਿਹੜਾ ਮਰਦਾ ਹੀ ਜਾ ਰਿਹਾ ਵਾ ਇਸ ਚੀਜ਼ਾਂ ਨਾਲ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਹੁਣ ਜਿਹੜਾ ਤਣਾਅਪੂਰਨ ਮਾਹੌਲ ਸਮਝੌਤਾ ਹੋ ਗਿਆ ਹੋਇਆ ਵਾ ਜੀ। ਹੁਣ ਵਪਾਰੀ ਆਣਾ ਸ਼ੁਰੂ ਹੋ ਰਿਹਾ ਵਾ, ਚਹਿਲ ਪਹਿਲ ਹੋ ਰਹੀ ਹੈ?
ਦੇਖੋ, ਸ਼ਾਮ ਬੱਲੇ ਕੱਲ ਵਪਾਰੀ ਜਦੋਂ ਲੱਗਿਆ ਕਿ ਹਾਂਜੀ ਸੀਜ਼ ਫਾਇਰ ਹੋ ਗਿਆ, ਉਸ ਤੋਂ ਬਾਅਦ 2 ਘੰਟੇ ਵਾਸਤੇ ਵਪਾਰ ਚੱਲਿਆ। ਸੈਂਟਰ ਗਵਰਨਮੈਂਟ ਨੇ ਕਿਹਾ ਤਾਂ ਸੀਜ਼ ਫਾਇਰ ਹੋ ਗਿਆ, ਪਾਕਿਸਤਾਨ ਨੇ ਕਿਹਾ ਤਾਂ ਸੀਜ਼ ਫਾਇਰ ਹੋ ਗਿਆ, ਲੇਕਿਨ ਉਹਦਾ ਇੱਕ ਛੋਟਾ ਜਿਹਾ ਨੁਕਸਾਨ ਸਾਨੂੰ ਹੋਰ ਹੋਇਆ ਕਿ ਜਿਹੜੀ ਪੰਜਾਬ ਗਵਰਨਮੈਂਟ ਦੀ ਜਿਹੜੀ ਗਾਈਡਲਾਈਨਸ ਆਈਆਂ, ਉਹਨਾਂ ਨੇ ਕਿਹਾ ਜੀ ਹਾਲੇ ਬਲੈਕ ਆਊਟ ਰਹੇਗਾ। ਪੰਜਾਬ ਗਵਰਨਮੈਂਟ ਨੇ ਹਾਲੇ ਬਲੈਕ ਆਊਟ ਨਹੀਂ ਚੱਕਿਆ। ਉਹਦਾ ਇੰਪੈਕਟ ਜਦੋਂ ਸ਼ਾਮ ਨੂੰ ਤੁਸੀਂ ਨਿਕਲੋਗੇ ਨਾ 7:30, 8 ਵਜੇ ਤੋਂ ਬਾਅਦ, ਤਾਂ ਸੜਕਾਂ ਹਨੇਰੀਆਂ ਹੁੰਦੀਆਂ ਵਾ। ਜਦੋਂ ਹਨੇਰੀਆਂ ਸੜਕਾਂ ਕੋਈ ਦੇਖਦਾ ਨਾ, ਤਾਂ ਬੰਦੇ ਦੇ ਆਟੋਮੈਟਿਕਲੀ ਡਰ ਮਨ 'ਚ ਬਹਿ ਜਾਂਦਾ। ਅਗਲਾ ਕਹਿੰਦਾ ਨਹੀਂ ਹਾਲੇ ਇਹਦਾ ਮਤਲਬ ਮੀਡੀਆ 'ਚ ਕੁਝ ਹੋਰ ਦਿਖਾ ਰਿਹਾ, ਇਹਦਾ ਮਤਲਬ ਜਿਹੜਾ ਗਰਾਊਂਡ ਲੈਵਲ ਤੇ ਮਾਹੌਲ ਸਹੀ ਨਹੀਂ ਹੈਗਾ। ਉਹਦਾ ਮਾਈਨਸ ਇੰਪੈਕਟ ਜਿਹੜਾ ਵਾ ਪੰਜਾਬ ਦੇ ਵਪਾਰ ਨੂੰ ਪੈ ਰਿਹਾ ਵਾ। ਇਸ ਪੰਜਾਬ ਸਰਕਾਰ ਨੂੰ ਇਹ ਸੋਚਣਾ ਪਏਗਾ ਕਿ ਕਿਆ ਅਸੀਂ ਅਗਲੀ ਗਾਈਡਲਾਈਨਸ ਕੀ ਦਈਏ ਵਪਾਰੀਆਂ ਵਾਸਤੇ।
तो व्यापार तो वैसे बहुत अभी गाहक वाहक है नहीं मार्केट में, कोई कस्टमर देख लो आपके सामने बिल्कुल सुनसान है। कोई बाजार में कोई भी भीड़ पहले इतना होता, कल से कुछ माहौल सही हुआ है तो कुछ है, मतलब मार्केट में दिख रहे हैं, कस्टमर को दिख रहे हैं। पहले तो ऐसा माहौल था कि मतलब मार्केट में बिल्कुल सुनसान, जैसे सुनसान, ऐसे जैसे कर्फ्यू लग गया हुआ, लेकिन अब सही है, अब थोड़ा बहुत माहौल सही है, लोग घर से निकलने लग गए हैं, कस्टमर भी थोड़ा बहुत दिख रहे हैं मार्केट में। फिलहाल अभी उतना नहीं, लेकिन लोग डरे हुए थे, अब ठीक है, अब थोड़ा लोगों को मन में शांति है भी, ठीक है, सही होगा, माहौल पानी सही है, अपना सही से हो रहा है, गाहक आ रहे हैं।
पहले जब व्यापार थोड़ा चलने लग गया था बीच में?
हाँ, बीच में तो बिल्कुल शांति हो गई, बिल्कुल एकदम ठप हो गया, जैसे लग रहा कि कर्फ्यू लग गया।
अच्छा।
ऐसे माहौल था। अब तो चलो बहुत ठीक है, थोड़ा बहुत जैसे लोग पता लग रहा है, लोग घर से निकल रहे हैं।
लोगों को संदेश देना चाहोगे?
लोगों को यही कहेंगे कि भाई ठीक है, जैसे भी है अपना आराम से ध्यान रखें, घर से निकले ध्यान से निकले। माहौल तो ठीक है, हो गया है, फिर भी एक बचाव रखना चाहिए अपना, अपने घर से निकलो बचाव रखना चाहिए। घर से निकलो, अपना घर से बचाव रखो, फिर भी ठीक है, माहौल पानी हो गया, ठीक हो जाएगा, सही हो जाएगा, सब कुछ सही होएगा।
ਅਸੀਂ ਆਪਣੇ ਬਾਜ਼ਾਰ ਦੀ ਗੱਲ ਕਰੀਏ ਤੇ ਬਾਜ਼ਾਰ 'ਚ ਬਿਲਕੁਲ ਵੀ ਕਸਟਮਰ ਨਹੀਂ ਸੀਗਾ, ਬਲੈਕ ਆਊਟ ਕੀਤਾ ਹੋਇਆ ਸੀ ਪੂਰਾ ਜੀ। ਕਸਟਮਰ ਨੂੰ ਆਪਣਾ ਡਰ ਸੀਗਾ ਕਿ ਬਾਜ਼ਾਰ 'ਚ ਜਾਈਏ ਨਾ ਜਾਈਏ, ਕਿਉਂਕਿ ਡੀਸੀ ਕਦੀ ਕਹਿੰਦਾ ਸੀ ਜੀ ਰੈੱਡ ਅਲਰਟ ਹੋ ਗਿਆ ਤੁਹਾਡਾ Ludhiana, ਕਦੀ ਕਹਿੰਦਾ ਜੀ ਗ੍ਰੀਨ ਸਿਗਨਲ ਹੋ ਗਿਆ, ਤੇ ਕਸਟਮਰ ਨੂੰ ਵੀ ਮਨ 'ਚ ਡਰ ਪੈ ਜਾਂਦਾ ਸੀਗਾ ਬਾਜ਼ਾਰ 'ਚ ਅਸੀਂ ਜਾਵਾਂਗੇ ਫਿਰ ਰੁਕਣਾ ਪੈ ਜੇ, ਸ਼ਾਮ ਹੋ ਗਈ ਹੈ, ਕਿਉਂਕਿ ਹੁਣ ਗਰਮੀ ਦਾ ਟਾਈਮ ਹੈ, ਕਸਟਮਰ ਈਵਨਿੰਗ 'ਚ ਆਉਂਦਾ ਹੈ ਤੇ ਈਵਨਿੰਗ ਲੋਕਾਂ ਨੂੰ ਡਰ ਦਾ ਮਾਹੌਲ ਪੈ ਜਾਂਦਾ ਕਿ ਬਾਈ ਚਾਂਸ ਡਰੋਨਸ ਵਗੈਰਾ ਨਾ ਸ਼ੁਰੂ ਹੋ ਜਾਣ, ਅਟੈਕ ਨਾ, ਫਾਇਰਿੰਗ ਨਾ ਸ਼ੁਰੂ ਹੋ ਜਾਣ, ਕਿਉਂਕਿ Ludhiana ਵੀ ਬਾਰਡਰ ਏਰੀਆ, ਪੰਜਾਬ ਹੀ ਲਗਾ ਲਓ, ਬਾਰਡਰ ਤੇ ਹੀ ਆਉਂਦਾ ਹੈ ਤੇ Ludhiana ਵੀ ਬਲੈਕ ਆਊਟ ਹੋਇਆ ਸੀਗਾ ਤੇ ਕਸਟਮਰ ਡਰ ਦਾ ਮਾਹੌਲ ਹੀ ਸੀਗਾ। ਹੁਣ ਇੱਕ ਸੀਜ਼ਫਾਇਰ ਹੋਈ ਹੈ, ਅਸੀਂ ਤਾਂ ਕਹਿੰਦੇ ਹਾਂ ਜੀ ਚਲੋ ਸੀਜ਼ਫਾਇਰ ਹੋਈ ਹੈ, ਹੁਣ ਕਸਟਮਰ ਆਉਣਾ ਸ਼ੁਰੂ ਹੋਏ। ਕਸਟਮਰ ਨੂੰ ਕਹਿੰਦੇ ਹਾਂ ਕਿ ਤੁਸੀਂ ਆਓ ਬਾਜ਼ਾਰ, ਹੁਣ ਮਾਹੌਲ ਸ਼ਾਂਤ ਹੈ।
ਇਹ ਤੇ ਬਹੁਤ ਅੱਛੀ ਗੱਲ ਹੈ, ਦੋ ਦੇਸ਼ਾਂ ਦਾ ਸਮਝੌਤਾ ਹੋ ਗਿਆ। ਜੰਗ ਦੇ ਇੱਕ ਵਿਨਾਸ਼ ਦਾ ਕਾਰਨ ਹੀ ਹੁੰਦਾ ਹੈ। ਬਾਕੀ ਹੁਣ ਇਹ ਜੰਗ ਦਾ ਜਿਹੜਾ ਸਮਝੌਤਾ ਆਪਸ ਵਿੱਚ ਹੋਇਆ, ਇਹਦੇ ਨਾਲ ਥੋੜ੍ਹੀ ਜਿਹੀ ਬਾਜ਼ਾਰ 'ਚ ਅੱਗੇ ਨਾਲੋਂ ਰੌਣਕ ਲੁੱਟਣੀ ਸ਼ੁਰੂ ਵਾਪਸ ਆ ਰਹੀ ਹੈ। ਅਸੀਂ ਆਸ ਕਰਦੇ ਹਾਂ ਤੇ ਵਪਾਰੀਆਂ ਨੂੰ ਕਹਿੰਦੇ ਹਾਂ ਵੀ ਜਿਹੜੇ ਘਰੋਂ ਨਿਕਲਣ ਆਪਣਾ, ਕੋਈ ਬਾਜ਼ਾਰ 'ਚ ਕੋਈ ਡਰ ਦਾ ਮਾਹੌਲ ਨਹੀਂ ਹੈਗਾ, ਸਾਰੇ ਬਾਜ਼ਾਰ ਖੁੱਲ੍ਹੇ ਨੇ, ਆਮ ਵਾਂਗੂ ਸੁੱਖ ਸ਼ਾਂਤੀ ਮਾਨ ਦੇ ਨਾਲ ਖੁੱਲ੍ਹੇ ਹੋਏ ਨੇ। ਆਪਣੀ ਆਓ ਸ਼ੋਪਿੰਗ ਕਰੋ ਤੇ ਕੋਈ ਜਿਹੜੀ ਜੰਗ ਰੁਕੀ ਇਹ ਬਹੁਤ ਹੀ ਵਧੀਆ, ਦੋਨਾਂ ਮੁਲਕਾਂ ਦੇ ਲਈ ਵਧੀਆ ਜੀ।
ਅੱਛਾ ਸਰ, ਕਿਤੇ ਨਾ ਕਿਤੇ ਕਸਟਮਰ ਜਿਹੜਾ ਆਂਦਾ ਸੀਗਾ, ਉਹ ਕਿਤੇ ਨਾ ਕਿਤੇ ਡਰ ਦਾ ਮਾਹੌਲ ਪੈਦਾ ਹੁੰਦਾ ਸੀ ਪਹਿਲੇ?
ਹਾਂਜੀ, ਡਰ ਦੇ ਮਾਹੌਲ ਕਰਕੇ ਕਸਟਮਰ ਆਉਣਾ ਬਿਲਕੁਲ ਬੰਦ ਕਰ ਗਿਆ ਸੀ ਜੀ।
ਤੇ ਸਰ, ਕਿੰਨਾ ਕੁ ਨੁਕਸਾਨ ਹੋ ਰਿਹਾ ਸੀਗਾ, ਕਿਉਂਕਿ ਪਹਿਲੇ ਹੀ ਵਪਾਰੀ ਕਰੋਨਾ ਕਾਲ ਤੋਂ ਗੁਜ਼ਰਦਾ ਆ ਰਿਹਾ?
ਮੈਂ ਕਿਹਾ ਜੀ, ਕਰੋਨਾ ਕਾਲ ਲੈ ਲਓ, ਨੋਟਬੰਦੀ ਲੈ ਲਓ, ਇਹ ਜਿਹੜੀ ਹੁਣ ਜੰਗ ਲੱਗੀ ਸੀ, ਇਹਦੇ ਤੋਂ ਸ਼ੁਰੂ ਤੋਂ ਹੀ ਵਪਾਰੀ ਬੜਾ ਹਾਲੇ ਤੱਕ ਪਰੇਸ਼ਾਨ ਚੱਲਦਾ ਪਿਆ। ਅਸੀਂ ਇਹ ਕਹਿੰਦੇ ਹਾਂ ਜੀ, ਕੋਈ ਇਹ ਜਿਹੜੀ ਜੰਗ ਦਾ ਸਮਾਪਤ ਹੋਈ ਹੈ, ਇਹ ਬਹੁਤ ਵਧੀਆ ਵਪਾਰ ਦੇ ਲਈ ਤੇ ਦੁਨੀਆ ਦੇ ਲਈ ਵੀ ਬਹੁਤ ਵਧੀਆ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹੀ ਅਪੀਲ ਕਰਦੇ ਆ ਜੀ, ਹੁਣ ਬਾਜ਼ਾਰ ਬਿਲਕੁਲ ਅਮਨ ਅਮਾਨ 'ਚ ਹੈ, ਤੁਸੀਂ ਆਪਣਾ ਆਓ, ਆਪਣੀ ਆ ਕੇ ਸ਼ਾਪਿੰਗ ਕਰੋ, ਕੋਈ ਡਰ ਦਾ ਮਾਹੌਲ ਨਹੀਂ ਹੈਗਾ ਜੀ।
ਬਾਜ਼ਾਰ ਦੇ ਮਾਹੌਲ ਬਾਰੇ ਦੱਸਿਆ ਵਪਾਰੀਆਂ, ਦੁਕਾਨਦਾਰਾਂ ਨੇ ਕਿ ਇਹ ਮਾਹੌਲ ਸ਼ਾਂਤੀਪੂਰਨ ਹੈ, ਜਿਹੜਾ ਸਮਝੌਤਾ ਹੋਇਆ ਕਾਫੀ ਵਧੀਆ ਸਮਝੌਤਾ ਹੈ, ਕਿਉਂਕਿ ਉਹਨਾਂ ਨੇ ਦੱਸਿਆ ਕਿ ਜਿਹੜਾ ਜੰਗ ਦਾ ਅਖਾੜਾ ਵਾ, ਇੱਕ ਤਬਾਹੀ ਵਾਲਾ ਅਖਾੜਾ ਵਾ, ਕਿਉਂਕਿ ਜੰਗ ਦੇ ਨਾਲ ਕੋਈ ਵੀ ਹੱਲ ਨਹੀਂ ਨਿਕਲਿਆ ਹੈਗਾ ਵਾ। ਇਹ ਸਮਝੌਤਾ ਹੋਇਆ ਬਹੁਤ ਵਧੀਆ ਹੋਇਆ। ਲੋਕਾਂ ਨੂੰ ਅਪੀਲ ਕੀਤੀ ਤੁਸੀਂ ਵੀ ਆਪਣੇ ਬਾਜ਼ਾਰ ਦੇ ਵਿੱਚ ਆਓ, ਡਰੋ ਨਾ, ਕਿਉਂਕਿ ਜਿਹੜਾ ਡਰ ਦਾ ਮਾਹੌਲ ਸੀ ਉਹਨੂੰ ਖਤਮ ਹੋ ਚੁੱਕਾ ਹੋਇਆ ਵਾ। ਹੁਣ ਲੋਕਾਂ ਨੂੰ ਅਪੀਲ ਕੀਤੀ ਉਹਨਾਂ ਨੇ ਕਿ ਡਰਨ ਦੀ ਕੋਈ ਲੋੜ ਨਹੀਂ ਹੈਗੀ, ਆਰਾਮ ਦੇ ਨਾਲ ਆਓ, ਸ਼ੋਪਿੰਗ ਵਗੈਰਾ ਕਰੋ, ਕੋਈ ਇਹੋ ਜਿਹਾ ਬਲੈਕ ਆਊਟ ਜਾਂ ਕੁਛ ਇੱਦਾਂ ਨਹੀਂ ਹੈ। ਪਰ ਹਾਲੇ ਤੱਕ ਪੰਜਾਬ ਸਰਕਾਰ ਦੇ ਵੱਲੋਂ ਬਲੈਕ ਆਊਟ ਜਿਹੜਾ ਕੀ ਹੈ ਜਾਰੀ ਕੀਤਾ ਗਿਆ ਹੈ ਵਾ, ਪਰ ਦੇਖਣਾ ਹੈਗਾ ਕਿ ਇਹ ਨਿਰਦੇਸ਼ ਕਦੋਂ ਤੱਕ ਰੱਦ ਹੋਣਗੇ ਬਲੈਕ ਆਊਟ ਦੇ। ਜੁੜੇ ਰਹੋ Ludhiana Live ਦੇ ਨਾਲ, ਦੀਪਕ ਕੁਮਾਰ ਦਾ ਯੁੰਮ ਰਿਪੋਰਟ। ਧੰਨਵਾਦ।